ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਆਪਾਂ ਪਹੁੰਚੇ ਹੋਏ ਆ ਭਰਾ ਮੇਰੇ ਤਲਵੰਡੀ ਸਾਬੋ ਜਸਵੀਰ ਕੋਲੇ, ਤੇ ਬਾਈ ਕੋਲੇ ਬਹੁਤ ਸੋਹਣੇ ਟਰੈਕਟਰ ਆ। ਵੇਖ ਲਓ ਭਰਾ ਮੇਰੇ, ਸੋਨਾਲੀਕਾ, ਵੱਡੇ ਟਾਇਰ ਪਾਏ ਹੋਏ ਆ ਤੇ ਘੋੜੀ ਵਾਂਗੂ ਖੜਾ ਯਾਰ। ਆ ਵੇਖ ਲਓ, ਜਮਾ ਨਵਿਆਂ ਵਰਗਾ ਭਰਾ ਮੇਰੇ, ਹੁੱਡ ਹੱਡ ਲੱਗਿਆ ਹੋਇਆ ਤੇ ਬਹੁਤ ਸੋਹਣਾ ਟਰੈਕਟਰ। ਹੋਰ ਜਸਵੀਰ, ਕੀ ਹਾਲ ਚਾਲ ਹੈ?
ਠੀਕ ਆ ਬਾਈ, ਵਧੀਆ।
ਓਕੇ ਜਮਾ?
ਹਾਂ, ਓਕੇ ਓਕੇ।
ਤੇ ਆਪਣੇ ਸੋਨਾਲੀਕਾ ਬਾਰੇ ਦੱਸੋ, ਇੰਜਨ ਗੇਅਰ ਦਾ ਕਿਵੇਂ ਇਹ?
ਫੁੱਲ ਗਾਰੰਟੀ ਆ ਬਾਈ, ਪਤਾ ਨਹੀਂ ਘੰਟਾ ਦੋ ਘੰਟੇ ਅਗਲਾ ਬਾਕੀ ਲੈ ਕੇ ਜਾਵੇ।
ਜਮਾ ਫੁੱਲ ਗਾਰੰਟੀ ਆ।
ਹਾਂ।
ਤੇ ਬਹੁਤ ਸੋਹਣਾ ਟਰੈਕਟਰ ਆ ਯਾਰ ਹਨਾ, ਪਾਵਰ ਸਟੀਅਰਿੰਗ ਆ, ਘੈਂਟ ਹੈ।
ਫੁੱਲ ਟੌਪ ਮਾਡਲ ਆ। ਟੌਪ ਮਾਡਲ ਆ।
ਟੌਪ ਮਾਡਲ ਆ। ਚਾਰ ਸਪੇਰੇ ਤੁਹਾਨੂੰ ਦਿਖਾ ਦੇਣਾ। ਆਹ ਤਾਂ ਟਾਇਰ ਨਵੇਂ ਹੀ ਪਾਏ ਆ ਨਾ?
ਹਾਂ, ਨਵੀਂ।
ਬਿਲਕੁਲ ਨਵੇਂ, ਮ- ਮਗਰਲੇ ਨਾਲ ਦੀ ਹੈਗੇ?
ਨਾ ਨਾ, ਨਾਲ ਦੇ ਨਹੀਂ।
ਮਗਰਲੇ ਹੀ ਪਾਏ ਹੋਏ ਆ। ਤੇ ਹੈਗੇ ਆ ਅੱਸੀ ਪੈਸੇ ਤਾਂ?
ਹਾਂ, ਅੱਸੀ ਪਚਾਸੀ ਪੈਸੇ ਪਏ ਆ।
ਅੱਸੀ ਪਚਾਸੀ ਪੈਸੇ ਟਾਇਰ ਹੈਗੇ ਆ ਮਗਰਲੇ, ਤੇ ਮੂਹਰਲੇ ਭਰਾ ਮੇਰੇ ਨਵੇਂ ਆ। ਤੇ ਬਹੁਤ ਸੋਹਣਾ ਟਰੈਕਟਰ ਆ, ਸਾਈਡ ਸਾਈਡ ਗੇਅਰ ਆ, ਘੈਂਟ ਗੱਲਬਾਤ ਆ ਯਾਰ। ਹੁੱਡ ਹੱਡ ਲੱਗੇ ਹੋਏ ਆ। ਕਿਤੇ ਵੀ ਭਰਾ ਮੇਰੇ ਟਰੈਕਟਰ ਦੇ ਕਲਮ ਨਹੀਂ ਲੱਗੀ, ਓਰੀਜਨਲ ਟਰੈਕਟਰ ਆ, ਸਾਰਾ ਓਰੀਜਨਲ, ਸਾਰਾ ਓਰੀਜਨਲ। ਅੱਜ ਕੱਲ ਦੇ ਮੁੰਡੇ ਸੌਂਕੀ ਦੇਖੋ ਇਹੋ ਜਿਹੇ ਟਾਇਰ ਪਾਉਂਦੇ ਨਾ, ਉਹ ਬਾਈਆਂ ਨੇ ਪਹਿਲਾਂ ਹੀ ਪਾਤੇ ਕਿ ਨਹੀਂ?
ਹਾਂ।
ਤੇ ਮਾਡਲ ਕਿਹੜਾ ਆਪਣੇ? ਸੋਲਾਂ ਸੋਲਾਂ ਮਾਡਲ ਆ, ਚਾਰ ਲੱਖ ਤੇ ਦਸ ਹਜ਼ਾਰ ਡਿਮਾਂਡ ਆ।
ਸੋਲਾਂ।
ਕਿੰਨੇ ਦਾ ਛੱਡ ਦਿਆਂਗੇ ਆਪਾਂ?
ਤਿੰਨ ਅੱਸੀ ਦਾ।
ਤਿੰਨ ਅੱਸੀ ਦਾ।
ਹਾਂ।
ਆ ਵੇਖ ਲਓ ਭਰਾ ਮੇਰੇ, ਬਹੁਤ ਸੋਹਣਾ ਟਰੈਕਟਰ ਆ, ਘੈਂਟ ਗੱਲਬਾਤ ਆ। ਤੇ ਬਾਈ ਨਾਲ ਕਰ ਲਿਓ ਫੋਨ ਤੇ ਗੱਲ, ਸਕਰੀਨ ਤੇ ਚੱਲੀ ਜਾਂਦਾ ਬਾਈ ਦਾ ਨੰਬਰ। ਤੇ ਘੈਂਟ ਗੱਲਬਾਤ ਆ। ਅੱਗੇ ਫੇਰ ਤੁਹਾਨੂੰ ਸੋਨਾਲੀਕਾ ਦਿਖਾਉਂਦੇ ਸੱਤ ਸੌ ਪੰਜਾਹ।
ਹਾਂ, ਇਹ ਪੰਜਾਬ ਨੰਬਰ ਹੈ।
ਇਹ ਹਰਿਆਣਾ,
ਇਹ ਹਰਿਆਣਾ, ਇਹ ਪੰਜਾਬ।
ਆ ਆ ਗਿਆ ਪੰਜਾਬ ਨੰਬਰ ਭਰਾ ਮੇਰੇ, ਆ ਸੀ ਹਰਿਆਣਾ ਨੰਬਰ। ਤੇ ਆ ਵੀ ਘੈਂਟ ਟਰੈਕਟਰ ਆ ਭਰਾ ਮੇਰੇ ਪੂਰਾ, ਟਾਇਰ ਟੂਰ ਬਿਲਕੁਲ ਨਵੇਂ ਵਰਗੇ ਆ।
ਚੌਕੜਾ ਨਵਾਂ ਆ ਤਾਂ ਆਪਣੇ ਰਿਸ਼ਤੇਦਾਰਾਂ ਕੋਲੇ ਸੀ ਯਾਰ।
ਆ ਵੀ ਨਵੇਂ ਆ। ਅੱਛਾ,
ਫੁੱਲ ਗਾਰੰਟੀ, ਸਰਵਿਸ ਸਰਵਿਸ ਕਰਾਉਣ ਦੀ ਵੀ ਨੀ ਲੋੜ ਬੰਦੇ ਨੂੰ।
ਠੀਕ ਆ। ਤੇ ਬਾਈ ਕਹਿੰਦਾ ਜਮਾ ਗਾਰੰਟੀ ਆ ਬਾਈ ਸਾਡੀ ਕਾਗਜ਼ ਪੱਤਰਾਂ ਦੀ, ਬਾਈ ਕਹਿੰਦਾ ਸਾਡੀ ਫੁੱਲ ਗਾਰੰਟੀ ਹੋਊਗੀ, ਇੰਜਨ ਗੇਅਰ ਦੀ ਵੀ ਗਾਰੰਟੀ ਹੈ ਕਿ ਨਹੀਂ?
ਹਾਂ ਹਾਂ, ਆਹ ਦੇ ਟਰੈਕਟਰ ਬਿਲਕੁਲ ਨਵਾਂ ਪਿਆ।
ਤੇ ਆਹ ਟਰੈਕਟਰ ਜਮਾ ਸੁੱਕਾ ਟਰੈਕਟਰ ਪਿਆ ਯਾਰ ਹਨਾ, ਕਿਸੇ ਪਾਸੇ ਭਰਾ ਮੇਰੇ ਝਾਕਣ ਦੀ ਲੋੜ ਨਹੀਂ। ਬਾਈ ਕਹਿੰਦਾ ਜਾਣ ਸਾਰ ਭਾਵੇਂ ਤੂੜੀ ਵਾਲੀ ਤੇ ਦੱਬ ਦਿਓ, ਤੂੜੀ ਵਾਲੀ ਤੇ ਲਾ ਦਿਓ ਕਹਿੰਦਾ, ਤੇ ਫਕਾਰੇ ਮਾਰਦਾ। ਤੇ ਬਾਈ ਕਹਿੰਦਾ ਸਾਡੇ ਰਿਸ਼ਤੇਦਾਰਾਂ ਕੋਲੇ ਸੀਗਾ ਤੇ ਫੁੱਲ ਗਾਰੰਟੀ ਹੈ ਕਹਿੰਦਾ ਸਾਡੀ ਇੰਜਨ ਗੇਅਰ ਦੀ, ਹੋਰ ਸਾਰੇ ਕਾਸੇ ਦੀ। ਤੇ ਟਾਇਰ ਟੂਰ ਦੇਖ ਲਓ ਪੂਰੇ ਘੈਂਟ ਟਾਇਰ ਆ, ਸਾਈਡ ਗੇਅਰ ਆ ਤੇ ਪੂਰਾ ਸੋਹਣਾ ਟਰੈਕਟਰ ਆ ਯਾਰ, ਪੰਜਾਬ ਨੰਬਰ ਆ। ਤੇ ਕਿਹੜਾ ਮਾਡਲ ਆ ਇਹ ਆਪਣੇ?
ਛੇ।
ਦੋ ਹਜ਼ਾਰ ਛੇ ਮਾਡਲ ਆ ਭਰਾ ਮੇਰੇ, ਤਿੰਨ ਲੱਖ ਤੇ ਦਸ ਹਜ਼ਾਰ ਬਾਈ ਦੀ ਡਿਮਾਂਡ ਆ। ਕਿੰਨੇ ਦਾ ਛੱਡ ਦਿਆਂਗੇ?
ਦੋ ਲੱਖ ਅੱਸੀ ਹਜ਼ਾਰ ਦਾ।
ਦੋ ਲੱਖ ਅੱਸੀ ਹਜ਼ਾਰ ਦਾ ਬਾਈ ਕਹਿੰਦਾ ਛੱਡ ਦਾਂਗੇ।
ਅੱਸੀ ਹਜ਼ਾਰ।
ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ ਬਾਈ ਕੋਲੇ, ਘੈਂਟ ਗੱਲਬਾਤ ਆ ਯਾਰ। ਆਹ ਦੇਖ ਲਓ। ਤੇ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਆ ਪੰਜ ਸੌ ਪਚੱਤਰ, ਪੰਜ ਸੌ ਪਚੱਤਰ ਡੀ I, Haryana number ਹੈ ਵੀ ਹੈ ਨਾ, ਹਰਿਆਣਾ ਨੰਬਰ ਆ ਭਰਾ ਮੇਰੇ, ਦੇਖ ਲਓ।
ਹੂੰ
ਤੇ ਘੈਂਟ ਗੱਲਬਾਤ।
ਡਬਲ ਕਲੱਚ ਦਾ।
ਡਬਲ ਕਲੱਚ ਹੈ?
ਹਾਂ।
ਡਬਲ ਕਲੱਚ ਹੈ ਭਰਾ ਮੇਰੇ, ਦੇਖ ਲਓ, ਸ਼ੀਸ਼ੇ ਵਾਂਗੂ ਚਮਕਦਾ ਟਰੈਕਟਰ। ਤੇ ਟਾਇਰ ਟੂਰ ਤੁਹਾਡੇ ਸਾਹਮਣੇ ਆ, ਹੈਗੇ ਆ ਪਚੱਤਰ ਸੱਠ ਪੈਸੇ।
ਹੈ।
ਤੇ ਸੈਂਟਰ ਗੇਅਰ ਆ, ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ। ਆਹ ਦੇਖ ਲਓ, ਸੁੱਕਾ ਟਰੈਕਟਰ ਪਿਆ ਜਮਾ, ਕਿਸੇ ਪਾਸੇ ਲੀਕ ਸ਼ੀਕ ਨਹੀਂ ਹੈਗਾ। ਮਹਿੰਦਰਾ ਹੈਗਾ ਇਹ ਪੰਜ ਸੌ ਪਚੱਤਰ, ਪੂਰਾ ਘੈਂਟ ਟਰੈਕਟਰ, ਬੈਂਪਰ ਬੂੰਪਰ ਘੈਂਟ ਲੱਗਿਆ ਇਹਦੇ ਤੇ ਸੋਹਣਾ ਟਰੈਕਟਰ। ਚਾਰ ਚਫੇਰੇ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਆ, ਪੂਰੀ ਘੈਂਟ ਗੱਲਬਾਤ ਆ। ਟਾਇਰ ਟੂਰ ਤੁਹਾਡੇ ਸਾਹਮਣੇ ਆ, ਕਿਸੇ ਪਾਸੇ ਭਰਾ ਮੇਰੇ ਗਲਿਆ ਗੁਲਿਆ ਨਹੀਂ ਆ। ਇੰਜਨ ਗੇਅਰ ਦਾ ਕਿਵੇਂ?
Full guarantee.
Full guarantee ਹੈ ਜਮਾ?
ਹਾਂ।
ਠੀਕ ਆ। ਕਾਗਜ਼ ਪੱਤਰਾਂ ਦੀ ਵੀ ਜਮਾ ਫੁੱਲ ਗਾਰੰਟੀ?
ਹਾਂ। ਫੁੱਲ ਫੁੱਲ।
ਠੀਕ ਆ। ਕਿਹੜਾ ਮਾਡਲ ਹੈ ਇਹ?
ਇਹ ਚਾਰ।
ਦੋ ਹਜ਼ਾਰ ਚਾਰ ਮਾਡਲ ਹੈ। ਇਹ ਡਿਮਾਂਡ ਲਿਖ ਰੱਖੀ ਆਪਣੇ ਦੋ ਪਚੱਤਰ ਹੈ ਨਾ?
ਹੂੰ।
ਕਿੰਨੇ ਦਾ ਛੱਡ ਦੇਂਗੇ ਆਪਾਂ ਇਹ?
ਇਹ ਦੇ ਦਾਂਗੇ ਢਾਈ ਲੱਖ ਦਾ।
ਹੈਂ?
ਢਾਈ ਲੱਖ ਦਾ।
ਢਾਈ ਲੱਖ ਦਾ। ਤੇ ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ ਬਾਈ ਕੋਲੇ। ਤੇ ਇੰਨੇ ਆਪਣੇ ਕੋਲੇ ਨਾ?
ਹਾਂ।
ਤੇ ਆਪਣਾ ਨੰਬਰ ਬੋਲ ਦਿਓ।
ਪਚਾਨਵੇਂ ਅਠਾਰਾਂ ਛਿਆਲੀ ਅੱਠ ਜ਼ੀਰੋ ਦੋ।
ਪਚਾਨਵੇਂ ਅਠਾਰਾਂ ਚਾਲੀ ਅੱਠ ਜ਼ੀਰੋ ਜ਼ੀਰੋ ਦੋ।
ਹਾਂ।
ਠੀਕ ਆ। ਤੇ ਬਾਈ ਨੂੰ ਕਰ ਲਿਓ ਭਰਾ ਮੇਰੇ ਸੰਪਰਕ। ਤੇ ਤਲਵੰਡੀ ਸਾਬੋ ਆਏ ਬੁੱਧਵਾਰ ਤੇ ਬਾਈ ਮੰਡੀ ਤੇ ਟਰੈਕਟਰ ਲਾਉਂਦਾ ਹੁੰਦਾ ਤੇ ਬਹੁਤ ਘੈਂਟ ਘੈਂਟ ਟਰੈਕਟਰ ਆ ਬਾਈ ਕੋਲੇ। ਤੇ ਵੀਡੀਓ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਓ। ਓਕੇ ਭਰਾ, ਧੰਨਵਾਦ।